ਬਹੁਤ ਵਧੀਆ ਮਾਹੌਲ ਜੀ, ਬਹੁਤ ਖੁਸ਼ੀ ਹੈ ਸਾਰਿਆਂ ਨੂੰ ਜੀ। ਅੱਜ ਤੇ ਸਮਾਈ ਨਹੀਂ ਜਾਂਦੀ ਖੁਸ਼ੀ ਜਿੰਨੀ ਖਾਨ ਖੁਸ਼ੀ ਆ ਸੰਗਤ ਨੂੰ ਵੀ ਤੇ ਪੰਜਾਬ ਨੂੰ ਬਹੁਤ ਖੁਸ਼ੀ ਅੱਜ ਤੇ।
ਪਰ ਸਰਕਾਰਾਂ ਨੂੰ ਰਾਸ ਨਹੀਂ ਆਈ ਸੀ।
ਉਹਨਾਂ ਰਾਸ ਕਿੱਥੇ ਆਉਣੀ ਜੀ, ਉਹਨਾਂ ਨੂੰ ਤੇ ਸੀਟਾਂ ਹੀ ਤਿੰਨ ਰਹਿ ਗਈਆਂ ਉਹਨਾਂ ਦੀਆਂ ਤੇ ਸਰਕਾਰਾਂ ਦੀਆਂ ਤੇ।
ਹੂੰ
ਤੇ ਬੀਜੇਪੀ ਨੂੰ ਉਂਝ ਨਹੀਂ ਮਿਲੀ ਕੋਈ ਸੀਟ, ਪੰਜਾਬ ਨੂੰ ਆਮ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਵਾ, ਅਕਾਲੀ ਦਲ ਨੂੰ ਇੱਕ ਸੀਟ ਮਿਲੀ ਆ। ਇਹਨਾਂ ਨੂੰ ਰਾਸ ਨਹੀਂ ਮਿਲਣਾ ਹੁਣ ਕੁਛ ਵੀ, ਗਾਂਹ ਸਤਾਈ ਕੁਛ ਨਹੀਂ ਮਿਲਣਾ ਇਹਨਾਂ ਨੂੰ। ਤੇ
ਸਰਕਾਰਾਂ ਦੀ ਮਨਸ਼ਾ ਕੀ ਲੱਗਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ?
ਇਹਨਾਂ ਨੂੰ ਚਾਹੁੰਦੇ ਆ ਬਸ ਦਬੇ ਰਹਿਣ ਤੇ ਨਸ਼ਾ ਵਰਤੋਂ ਅਸੀਂ ਵੰਡਦੇ ਰਹੀਏ ਲੋਕਾਂ ਨੂੰ, ਤੇ ਚਾਹੁੰਦੇ ਆ ਅਸੀਂ ਸਿੱਖ ਕੌਮ ਨੂੰ ਉੱਠਣ ਨਾ ਦੇਈਏ।
ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦੁਬਈ ਤੋਂ ਆ ਕੇ ਲਹਿਰ ਚਾਲੂ ਕੀਤੀ ਗਈ ਸੀ ਨਸ਼ੇ ਮੁਹਿੰਮ।
ਉਹ ਤੇ ਨਸ਼ੇ ਵਾਸਤੇ ਕੀਤਾ ਮਹਾਰਾਜ ਨੇ, ਜੋ ਉਹਨੂੰ ਭੇਜਿਆ ਸੀ ਬਾਹਰ, ਪਰਮਾਤਮਾ ਨੇ ਭੇਜਿਆ ਉਹਨੂੰ ਸਿੱਧਾ ਜੀ।
ਚਾਲੂ ਕੀਤੀ।
ਉਹਨਾਂ ਪਰਮਾਤਮਾ ਨੇ ਭੇਜ ਕੇ ਨਸ਼ਾ ਛਡਾਉਣ ਤੇ ਤੇ ਅੰਮ੍ਰਿਤ ਛਕਾਉਣ ਵਾਸਤੇ ਉਹਨਾਂ ਨੂੰ ਭੇਜਿਆ ਜ਼ਰੂਰ ਮਹਾਰਾਜ ਦਸਵੇਂ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਨੇ ਭੇਜਿਆ ਉਹਨਾਂ ਨੂੰ ਤੇ
ਹੂੰ
ਤੇ ਇਹਨਾਂ ਨੂੰ ਰਾਸ ਕਿੱਥੇ ਹੋਣਾ ਜੀ ਆ ਸਰਕਾਰਾਂ ਨੂੰ ਤੇ।
ਹੁਣ ਪਰਿਵਾਰ ਦੇ ਮੈਂਬਰ ਚ ਸਾਰੇ ਪਰਿਵਾਰ ਗਏ ਸੀ?
ਸਾਰਾ ਪਰਿਵਾਰ ਗਿਆ ਹੋਇਆ ਜੀ।
ਤੇ ਪਰਿਵਾਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ?
ਹਾਲੇ ਗੱਲਬਾਤ ਕੋਈ ਨਹੀਂ ਮੇਰੀ ਇਸ ਟਾਈਮ ਹੋਈ ਕੋਈ।
ਲ- ਲੱਗਦਾ ਕਿ ਜਿੱਥੇ ਸਰਕਾਰ ਨੇ ਤਾਂ ਬਹੁਤ ਹੀ ਕੋਸ਼ਿਸ਼ ਕੀਤੀ, ਪਰ ਵੱਡਾ ਫਤਵਾ ਦਿੱਤਾ ਹੈ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ।
ਤੇ ਉਹਦੇ ਫ- ਦਾ- ਉਹਦੇ ਸਰਕਾਰਾਂ ਦਬਾਉਂਦੀਆਂ ਦਬਾਉਂਦੀਆਂ ਹਰ ਇੱਕ ਨੂੰ, ਭਾਵੇਂ ਮਾੜੀ ਕੋਈ ਗੱਲ ਹੋਵੇ ਤਾਂ ਵੀ ਪੁਲਿਸ ਉੱਥੇ ਭੱਜ ਆਉਂਦੀ ਆ, ਭਜਾ ਦਿੰਦੀ ਸਰਕਾਰ, ਜਾਓ ਉਹਦੇ ਘਰੇ ਜਾਓ, ਫਲਾਣੇ ਕਾ ਜਾਓ। ਸਿੱਖਾਂ ਵਾਸਤੇ ਹੀ ਆ,
ਹੂੰ
ਹੋਰ ਕਿਸੇ ਵਾਸਤੇ ਥੋੜ੍ਹਾ, ਹਿੰਦੂਆਂ ਵਾਸਤੇ ਥੋੜ੍ਹਾ ਗਾ ਵਾ।
ਉਹਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਇੱਕ ਸਰੋਪਾ ਤੇ ਪ੍ਰਸ਼ਾਦ ਵੀ ਮੰਗਾਇਆ ਗਿਆ ਸੀ।
ਹਾਂਜੀ ਹਾਂਜੀ, ਉਹ ਅਰਦਾਸ ਕਰਦੇ ਉਹਦੇ ਕਰਦੇ ਅਰਦਾਸ, ਜਦੋਂ ਤੁਰਦੇ ਉਦੋਂ ਅਰਦਾਸ ਕਰਦੇ ਆ ਜੀ।
ਪਹਿਲਾਂ ਅਰਦਾਸ ਕੀਤੀ।
ਉਹ ਘਰੋਂ ਤੁਰਨਾ ਤਾਂ ਵੀ ਅਰਦਾਸ ਕਰਦੇ ਸੀ, ਜੇ ਪਾਸੇ ਹੋਣ ਤਾਂ ਵੀ ਰਾ- ਅਰਦਾਸ ਕਰਕੇ ਤੁਰਦੇ ਸੀ। ਹਾਂਜੀ।
ਮਾਹੌਲ ਕਿੱਦਾਂ ਪਿੰਡ ਦਾ ਫਿਰ ਅੱਜ?
ਬਹੁਤ ਵਧੀਆ ਜੀ। ਬਹੁਤ ਸਾਰਾ ਪਰਿਵਾਰ ਹੀ ਗਿਆ ਹੋਇਆ ਜੀ।
ਕਿੰਨੇ ਲੋਕ ਗਏ ਆ ਜੀ ਉੱਥੇ ਦਿੱਲੀ?
ਇੱਥੋਂ ਗੱਡੀਆਂ ਬਹੁਤ ਗਈਆਂ ਜੀ, ਪਾਸਿਓਂ ਗਈਆਂ, ਆਪਣਾ ਦੱਸਿਆ ਨਹੀਂ ਕਿ ਲੋਕਾਂ ਸਿੰਘਾਂ ਨੇ, ਸੰਗਤ ਨੇ ਦੱਸਿਆ ਨਹੀਂ ਕਿਸੇ ਨੂੰ ਵੀ।
ਅਖੰਡ ਪਾਠ ਦੇ ਭੋਗ ਪਾਏ ਜਾਣਗੇ?
ਹਾਂਜੀ, ਅਖੰਡ ਪਾਠ ਕੱਲ੍ਹ ਨੂੰ ਆਰੰਭ ਕੀਤਾ ਜਾਊਗਾ, ਸਹੁੰ ਚੁੱਕ ਰਹੇ ਅੱਜ ਤੇ ਫਿਰ ਕੱਲ੍ਹ ਅਖੰਡ ਪਾਠ ਆਰੰਭ ਹੋਣਗੇ।
ਬਹੁਤ ਬਹੁਤ ਖੁਸ਼ੀ ਆ ਲੋਕਾਂ ਨੂੰ, ਮਤਲਬ ਜਿਹੜਾ ਅਸੀਂ ਬੰਦਾ ਚੁਣਿਆ ਹੈਗਾ ਵੀ ਹੁਣ ਕਸਮ ਚੁੱਕੂਗਾ ਤੇ ਖੁਸ਼ੀ ਹੋਣੀ ਆ। ਹੈਗਾ।
ਕਿਸ ਤਰ੍ਹਾਂ ਦਾ ਉਹਦਾ ਪਿੰਡ ਪੱਧਰ ਦੇ ਉੱਤੇ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦਾ ਸਹਿਯੋਗ ਰਿਹਾ ਇਲੈਕਸ਼ਨ ਦੇ ਵਿੱਚ?
ਬਹੁਤ ਵਧੀਆ, ਪੂਰੀ ਦੁਨੀਆ ਹੀ ਉਹਦੇ ਵੱਲ ਹੈ। ਮਤਲਬ ਹਿਸਾਬ ਲਾ ਲਓ ਵੀ ਪਚਾਨਵੇਂ ਪਰਸੈਂਟ ਦੁਨੀਆ ਉਹਦੇ ਵੱਲ ਹੋਊਗੀ। ਤੇ ਦੋ ਚਾਰ ਬੰਦੇ ਹੁੰਦੇ ਆ ਪਿੰਡਾਂ 'ਚ ਵੀ ਸਾਰੇ ਥਾਂ ਵੱਧ ਘੱਟ, ਬਾਕੀ ਬਿਲਕੁਲ ਸਹੀ ਹੈ, ਸਾਰੀ ਦੁਨੀਆ ਹੀ ਖੁਸ਼ ਹੈ। ਉਹ ਇਹ ਹੁਣ ਗੌਰਮੈਂਟ ਦਾ ਨਾ ਜਿੱਦਾਂ ਉਹਨੂੰ ਐਨਐਸਏ ਲੱਗੀ ਆ ਤੇ ਹੁਣ ਜਦੋਂ ਜਦੋਂ ਉਹਨੂੰ ਲਿਆਉਣਗੇ ਫਿਰ ਹੀ ਸੋਚ ਕੋ ਅੰਦਰੋਂ ਜਿਹੜਾ ਬੰਦਾ ਜੇਲ੍ਹ 'ਚ ਤਾੜਿਆ ਉਹ ਜਿੱਦਾਂ ਥੋੜਾ ਹੁਣ ਆਪਣੀ ਮਰਜ਼ੀ ਨਾਲ ਤੇ ਆ ਨਹੀਂ ਸਕਦਾ। ਹੁਣ ਉਹ ਜਿੱਦਾਂ ਉਹਨਾਂ ਨੇ ਹੁਣ ਕਾਰਵਾਈ ਕੀਤੀ ਆ ਕੋਰਟ ਦੇ ਥਰੂ, ਹੁਣ ਉਹਨਾਂ ਨੂੰ ਮਨਜ਼ੂਰੀ ਮਿਲੀ ਆ ਤੇ ਫਿਰ ਆਉਣਾ ਹੁਣ ਆਪਣਾ ਸਹੁੰ ਚੁੱਕ ਸਮਾਗਮ ਉਹਦਾ ਜਿੱਦਾਂ ਵੀ ਹੋਣਾ ਕਰਨਗੇ ਹੁਣ।
ਬਹੁਤ ਵਧੀਆ ਗੱਲ ਹੈ, ਪਹਿਲਾਂ ਚੁੱਕਣੀ ਚਾਹੀਦੀ ਸੀ ਜਦੋਂ ਅਹ, ਜਿੱਤ ਗਏ, ਜਦੋਂ ਗੌਰ ਆਪਣਾ ਸ- ਸੰਗਤ ਉਹਦੇ ਨੇ ਲੋਕਾਂ ਨੇ ਉਹਨਾਂ ਨੂੰ ਫਤਵਾ ਦੇ ਦਿੱਤਾ, ਪਸੰਦ ਕਰਨ ਦੇ ਆ ਤੇ ਫਿਰ ਤੇ ਸਹੁੰ ਚੁਕਾਉਣੀ ਚਾਹੀਦੀ ਉਹਨੂੰ ਪਹਿਲਾਂ ਹੀ। ਪਿੰਡ ਸਾਰੇ ਪਿੰਡ ਹੀ ਖੁਸ਼ ਆ, ਪਿੰਡ ਕੇ ਪੂਰਾ ਇਲਾਕਾ ਜਿਨ੍ਹਾਂ ਨੇ ਵੋਟਾਂ ਪਾਈਆਂ ਸਾਰੇ ਖੁਸ਼ ਆ।
ਪਿੰਡ ਪੱਧਰ ਤੇ ਠੀਕ ਠਾਕ ਹੀ ਆ ਵੈਸੇ ਸਾਰਾ ਕੁਝ, ਜੋ ਮਤਲਬ ਜਿਤਨਾ ਧਰਮ ਪ੍ਰਚਾਰ ਕਰ ਰਿਹਾ ਹੈ ਉਹਨੂੰ ਕਰਨ ਦੇਣਾ ਚਾਹੀਦਾ ਹੈ। ਅੰਮ੍ਰਿਤ ਛਕਾ ਰਿਹਾ ਹੈ, ਲੋਕਾਂ ਨੂੰ ਅੰਮ੍ਰਿਤ ਛਕਾਉਣ ਦੇਣਾ ਚਾਹੀਦਾ। ਨਸ਼ਿਆਂ ਤੋਂ ਹੁਣ ਜੇ ਗਵਰਨਮੈਂਟ ਨਸ਼ੇ ਨਹੀਂ ਬੰਦ ਕਰ ਸਕਦੀ ਤੇ ਜੇ ਕੋਈ ਕਰਕੇ ਕਰ ਰਿਹਾ ਬੰਦ ਤੇ ਕਰਨ ਗਵਰਨਮੈਂਟ ਨਾਲ ਮਦਦ ਕਰਨੀ ਚਾਹੀਦੀ ਆ। ਇਹ ਵੋਟਾਂ ਤੇ ਲੈਂਦੇ ਆ ਵੀ ਜਦੋਂ ਅਹ, ਵੀ ਅਸੀਂ ਨਸ਼ੇ ਬੰਦ ਕਰਾਂਗੇ, ਅਸੀਂ ਜੋ ਵੀ ਆ ਅਮ, ਬੇਅਦਬੀ ਦੇ ਮ, ਦੇਵਾਂਗੇ, ਜਿਹੜਾ ਹੈਗਾ ਵਾ ਇਨਸਾਫ ਦੇਵਾਂਗੇ, ਔਰ ਆਪ ਨਾਲੇ ਰਾਜਨੀਤੀ ਕਰ ਜਾਂਦੇ, ਮੁੜ ਕੇ ਕੁਛ ਕਰਦੇ ਵੀ ਨਹੀਂ ਹੈਗੀ, ਤੇ ਜੇ ਕੋਈ ਕਰਨ ਲੱਗਦਾ ਤਾਂ ਉਹਨੂੰ ਹਟਾ ਦਿੰਦੇ।